ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ। ਸੋ ਮੈਂ ਸਵਾਗਤ ਕਰਦਾ ਸ਼੍ਰੀ ਸ਼ਿਵ ਦਿਆਲ ਜੀ ਡਾਕਟਰ ਸਾਹਿਬ, ਜਿਹੜੇ ਕਿ ਰਿਟਾਇਰਡ ਐਸਐਮਓ ਵੀ ਹੈ ਤੇ ਪਿਛਲੇ ਲੰਮੇ ਸਮੇਂ ਤੋਂ ਇਹ ਲਗਭਗ ਫਾਊਂਡਰ ਮੈਂਬਰ ਹੈ ਆਮ ਆਦਮੀ ਪਾਰਟੀ ਦੇ। ਉਸ ਤੋਂ ਬਾਅਦ ਇਹ ਕੁਝ ਦੇਰ ਭਾਵੇਂ ਬੀਜੇਪੀ 'ਚ ਗਏ, ਲੇਕਿਨ ਗਏ ਨਹੀਂ। ਸੋ ਅੱਜ ਕਾਂਗਰਸ ਪਾਰਟੀ ਦੇ ਵਿੱਚ ਆਪਣੇ ਬਹੁਤ ਹੀ ਸਾਥੀਆਂ ਦੇ ਨਾਲ ਜੁਆਇਨ ਕਰ ਰਹੇ, ਜਿਨ੍ਹਾਂ ਵਿੱਚ ਸ਼੍ਰੀ ਤਰਸੇਮ ਬਾਰੀ ਜੀ, ਦਵਿੰਦਰ ਦੇਵ ਜੀ, ਮੋਹਨ ਲਾਲ ਜੀ, ਸ਼ਸ਼ੀ ਸੋਨੂ ਜੀ, ਵਿਪਨ, ਸਾਜਨ, ਮਨੋਜ, ਸਤਨਾਮ ਅਹੂਜਾ, ਅਮਿਤ ਭਗਤ ਜੀ, ਜਿਹੜੇ ਕਿ ਵਾਰਡ ਦੇ ਵੀ ਪ੍ਰਧਾਨ ਹੈ ਵੈਸਟ ਹਲਕੇ ਦੇ ਵਿੱਚ, ਕੀਮਤੀ ਕੇਸਰ ਜੀ, ਇਹ ਵੀ ਵਾਰਡ ਪ੍ਰਧਾਨ ਹੈ, ਡਾਕਟਰ ਵਰੁਣ ਜੀ, ਇਹ ਵੀ ਵਾਰਡ ਪ੍ਰਧਾਨ ਹੈ, ਐਡਵੋਕੇਟ ਪਰਮਪ੍ਰੀਤ ਸਿੰਘ ਜੀ, ਜਿਹੜੇ ਕਿ ਲੀਡਰ ਲੀਗਲ ਐਡਵਾਈਜ਼ਰ ਹੈ ਬੀਜੇਪੀ ਦੇ, ਵਿਆਸ ਦੇਵ ਰਾਣਾ ਜੀ, ਨੰਦ ਕਿਸ਼ੋਰ ਮਾਲੀ ਜੀ ਤੇ ਹਰੀਸ਼ ਸ਼ਰਮਾ ਜੀ ਤੇ ਸ਼ੇਖਰ ਸ਼ਰਮਾ ਜੀ, ਰਵੀ ਚੋਪੜਾ ਜੀ, ਜਿਹੜੇ ਕਿ ਨਵੇਂ ਸ਼ਹਿਰ ਤੋਂ ਖਾਸ ਤੌਰ ਤੇ ਬੀਜੇਪੀ ਦੇ ਲੀਡਰ ਇੱਥੇ ਜੁਆਇਨ ਕਰਨ ਆਏ। ਬਾਕੀ ਸਾਰੇ ਲੀਡਰ ਸਾਹਿਬਾਨ ਸਾਡੇ ਜਲੰਧਰ ਦੇ ਹੈ, ਜ਼ਿਆਦਾਤਰ ਜਲੰਧਰ ਵੈਸਟ ਦੇ ਹੈ। ਸੋ ਮੈਂ ਸ਼ਿਵ ਦਿਆਲ ਮਾਲੀ ਜੀ, ਜਿਹੜੇ ਕਿ ਬਹੁਤ ਹੀ ਹੋਣਹਾਰ ਲੀਡਰ ਹੈ, ਜਿਨ੍ਹਾਂ ਦੇ ਨਾਲ ਸਾਨੂੰ ਵੱਡਾ ਭਾਰੀ ਸਾਡੀ ਚੋਣ ਨੂੰ ਹੁੰਗਾਰਾ ਮਿਲਿਆ, ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਸਾਨੂੰ ਇਸ ਦੇ ਨਾਲ ਬੜਾ ਬਲ ਮਿਲਿਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਉਸ ਸਮੇਂ ਜਦ ਸਾਨੂੰ ਅਜਿਹੇ ਲੀਡਰਾਂ ਦੀ ਲੋੜ ਹੈ, ਇਹ ਸਾਨੂੰ ਅੱਜ ਜੁਆਇਨ ਕਰਕੇ ਪਾਰਟੀ ਨੂੰ ਹੁੰਗਾਰਾ ਦੇ ਰਹੇ। ਮੈਂ ਨਾਲ ਨਾਲ ਧੰਨਵਾਦੀ ਹਾਂ ਸਰਦਾਰ ਪ੍ਰਗਟ ਸਿੰਘ ਜੀ ਤੇ ਰਜਿੰਦਰ ਬੇਰੀ ਜੀ ਤੇ ਹੋਰ ਸਾਰੇ ਆਪਣੇ ਲੀਡਰ ਸਾਹਿਬਾਨ ਦਾ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ, ਜਿਨ੍ਹਾਂ ਦੇ ਮਿਸ਼ਨ ਸਦਕਾ ਅੱਜ ਸ਼ਿਵਦਿਆਲ ਮਾਲੀ ਜੀ ਸਾਨੂੰ ਜੁਆਇਨ ਕਰ ਰਹੇ। ਹੋਰ ਤੁਸੀਂ ਕੋਈ ਗੱਲ ਕਰਨੀ ਹੈ ਤਾਂ?
ਸਰ, ਮੁੱਖ ਮੰਤਰੀ ਭਗਵੰਤ ਮਾਨ ਅੱਜ ਜਲੰਧਰ ਦੌਰੇ ਤੇ ਨੇ, ਕਿਵੇਂ ਦੇਖਦੇ ਹੋ?
ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ, ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ। ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜੇ।
ਕੱਲ ਇਹਨਾਂ ਨੇ ਇੱਕ ਸਲੋਗਨ ਦਿੱਤਾ, ਕਹਿੰਦੇ ਆਪ ਦੀ ਸਰਕਾਰ ਆਪ ਦਾ ਐਮਐਲਏ।
ਚੰਨੀ ਜੀ, ਉਹ ਤਾਂ ਕਹਿੰਦੇ ਪਏ ਨੇ ਕਿ ਅਸੀਂ ਜਲੰਧਰ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਉਹ ਜਲੰਧਰ ਦਾ ਕਾਰਜਕਾਲ ਜਿਹੜਾ ਹੈ ਉਹ ਸਾਂਭਾਂਗੇ। ਮਾਝਾ ਤੇ ਦੁਆਬਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਮਿਲੇਗਾ ਜਦੋਂ ਚਰਨਜੀਤ ਜਦੋਂ ਸੀਐਮ ਇੱਥੇ ਜਲੰਧਰ ਰਹਿਣਗੇ।
ਉਹ ਭਾਈ, ਜੇ ਕੁਰਸੀ ਬਚੇਗੀ ਤਾਂ ਭਗਵੰਤ ਮਾਨ ਜਲੰਧਰ ਕੁਝ ਕਰ ਸਕੇਗਾ। ਕੁਰਸੀ ਤਾਂ ਬਚਾਵੇ ਆਪਣੀ, ਕੁਰਸੀ ਨੂੰ ਖਤਰਾ ਬਣਿਆ ਹੋਇਆ ਹੈ।
ਸਰ, ਕੱਲ ਸਲੋਗਨ ਦਿੱਤਾ, ਕਹਿੰਦੇ ਆਪ ਦਾ ਐਮਐਲਏ ਆਪ ਦੀ ਸਰਕਾਰ, ਯਾਨੀ ਸਾਫ਼ ਤੌਰ ਤੇ ਕਹਿ ਰਹੇ ਜੇ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ।
ਔਰ ਮਹਿੰਦਰ ਭਗਤ ਇਹ ਗੱਲ ਆਪਣੇ ਮੂੰਹੋਂ ਵੀ ਕਹਿੰਦੇ ਨੇ।
ਇਹ ਮਹਿੰਦਰ ਭਗਤ ਉਹਨਾਂ ਨੇ ਵੀ ਕਿਹਾ ਕਿ ਜੇ ਆਪ ਦਾ ਐਮਐਲਏ ਬੋਇਆ ਆਏਗਾ ਤਾਂ ਹੀ ਜਲੰਧਰ ਵੈਸਟ ਦਾ ਕੰਮ ਹੋ ਸਕੇਗਾ।
ਮਹਿੰਦਰ ਭਗਤ ਜੀ ਹੋਮੋਪੈਥਿਕ ਦੀ ਗੋਲੀ ਹੈ, ਨਾ ਖਾਏ ਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ। ਉਹ ਜੇ ਜਿੱਤ ਵੀ ਜਾਣਗੇ, ਕਿਸੇ ਦਾ ਕੋਈ ਕੰਮ ਨਹੀਂ ਹੋਣਾ। ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ, ਗਰਾਸ ਰੂਟ ਤੇ ਐਮਸੀ ਰਹੀ ਹੈ, ਡਿਪਟੀ ਮੇ ਸੀਨੀਅਰ ਮੇਅਰ ਰਹੀ ਹੈ, ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ। ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ, ਇਹ ਜਾ ਰਹੀ ਹੈ, ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ, ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ 'ਚ ਜਾਂ ਕੁਝ ਇੱਕ ਦੋ ਮਹੀਨੇ ਦੇ ਵਿੱਚ ਇਹ ਫਾਈਨਲ ਹੋ ਹੋ ਜਾਣਾ।
ਸਰ ਨਹੀਂ ਪਰ ਇਹ ਸਰ ਨਹੀਂ ਪਰ ਇਹ ਗੱਲ ਕਹਿਣੀ ਕਿ ਆਪ ਦਾ ਐਮਐਲਏ ਹੋਏਗਾ ਫੇਰ ਹੀ ਜਲੰਧਰ ਵੈਸਟ ਕੰਮ ਹੋਏਗਾ, ਇਹ ਆਪਣੀ ਗੱਲ ਕਿਵੇਂ ਦੇਖਦੇ?
ਯਾਰ, ਇਹਨਾਂ ਦਾ ਗੁਮਾਨ ਬੋਲਦਾ ਹੈ, ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਹੈ। ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਤੀਰ ਸ਼ੀਤਲ ਅੰਗੁਰਾਲ ਬਣਾ ਕੇ ਕਿਆ ਖੱਟ ਲਿਆ, ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕਿਆ ਖੱਟ ਲਿਆ। ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿਆ ਇਹਨਾਂ ਨੂੰ ਬਖਸ਼ਿਸ਼ ਹੈ, ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦੇਵੇ, ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ। ਹੁਣ ਆ ਜਿਹੜਾ ਦੂਸਰਾ ਬੇਰੀ ਸਾਹਿਬ ਦੇ ਖਿਲਾਫ ਜਿੱਤਿਆ ਵਾ, ਕਿਆ ਨਾਮ ਆ ਉਹਦਾ, ਰਮਨ ਅਰੋੜੇ ਦਾ ਕੁਝ ਪਤਾ ਨਹੀਂ, ਉਹਦਾ ਵੀ ਹੋ ਗਿਆ ਹਿਸਾਬ ਕਿਤਾਬ ਜਾ। ਇਹ ਸਾਰੇ ਜਾ ਰਹੇ। ਜੇ ਇਹਨੂੰ ਬਣਾ ਵੀ ਲਿਆ, ਇਹਨੇ ਟਿਕਣਾ ਨਹੀਂ। ਇਹਨੂੰ ਤਾਂ ਆਦਤ ਹੈ, ਜਿਹੜਾ ਇੱਕ ਘਰ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ। ਇਹ ਪਹਿਲਾਂ ਹੀ ਬੀਜੇਪੀ ਚੋਂ ਆਇਆ, ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਬੀਜੇਪੀ ਨਾ ਛੱਡ, ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ, ਆਪਣੇ ਟੱਬਰ ਨੂੰ ਬੀਜੇਪੀ ਨੇ ਪਾਲਿਆ ਤੇ ਉਹਨੂੰ ਛੱਡਿਆ ਆ। ਇਹ ਆਮ ਆਦਮੀ ਦਾ ਕੀ ਲੱਗਦਾ ਬੰਦਾ? ਦਲ ਬਦਲੂ ਬੰਦਾ ਜਿਹੜਾ, ਉਹਦਾ ਕੋਈ ਵਿਸ਼ਵਾਸ ਨਹੀਂ, ਉਹ ਕਦ ਦਲ ਬਦਲੂ ਹੋ ਜਾਵੇ। ਇਹਨੂੰ ਆਦਤ ਪੈ ਚੁੱਕੀ ਹੈ। ਜਿਹੜੇ ਮਹਿੰਦਰ ਭਗਤ ਜੀ ਹੈ, ਇਹ ਕਦੇ ਵੀ ਬਦਲ ਸਕਦਾ ਹੈ, ਇਸ ਕਰਕੇ ਇਹਨੂੰ ਬਣਾ ਕੇ ਕੋਈ ਫਾਇਦਾ ਹੀ ਨਹੀਂ ਹੈ।
ਸਰ, ਸੀਐਮ ਹਰਿਆਣਾ ਦਾ ਬਿਆਨ ਆਇਆ, ਕਹਿੰਦੇ ਦਿੱਲੀ 'ਚ ਜਿਹੜੀ ਪਾਣੀ ਦੀ ਘਾਟ ਹੋਈ ਹੈ, ਪੰਜਾਬ ਉਹਦਾ ਕਾਰਨ ਹੈ।
ਯਾਰ, ਪੰਜਾਬ 'ਚ ਪਾਣੀ ਨਹੀਂ ਮਿਲਦਾ। ਪੰਜਾਬ ਪੰਜਾਬ ਦੀ ਹਾਲਤ ਦੇਖੋ ਤੁਸੀਂ, ਵੈਸਟ ਵਿੱਚ ਚਲੇ ਜਾਓ, ਗੰਦਾ ਪਾਣੀ ਆ ਰਿਹਾ, ਧਰਤੀ ਵਿੱਚ ਪਾਣੀ ਨਹੀਂ ਹੈ ਤੇ ਜਿੰਨਾ ਕੁ ਹੈ ਉਹ ਕੱਢਣ ਦੇ ਵਿੱਚ ਅਸਮਰਥ ਹੈ ਸਰਕਾਰ। ਉਹਦੇ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ, ਬਿਮਾਰੀਆਂ ਫੈਲ ਰਹੀਆਂ ਵੈਸਟ ਦੇ ਵਿੱਚ। ਮੈਂ ਸਭ ਤੋਂ ਬੜਾ ਕੰਸਰਨ ਮੇਰਾ ਇਹ ਹੈ ਕਿ ਪਰਸੋਂ ਵੈਸਟ ਹਲਕੇ ਦੇ ਵਿੱਚ ਹੀ ਕਿ ਸੈਂਟਰਲ ਹਲਕੇ ਦੇ ਵਿੱਚ ਇੱਕ ਡਾਕਾ ਵੱਜਿਆ, ਦਾਤ ਲਿਆ ਕੇ ਬੰਦੇ ਨੂੰ ਘੇਰ ਲਿਆ ਤੇ ਦੁਕਾਨ ਨੂੰ ਲੁੱਟ ਕੇ ਲੈ ਗਏ। ਇਹ ਹਾਲਾਤ ਵੈਸਟ ਦੇ ਆ। ਤੁਹਾਨੂੰ ਪੱਤਰਕਾਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਪੈ ਜਾਂਦੇ, ਇਹੋ ਜੀ ਖਬਰ ਤਾਂ ਲਾਇਆ ਕਰੋ ਚੱਜ ਨਾਲ। ਤੁਸੀਂ ਦੇਖੋ ਨਾ, ਮੈਂ ਵੀਡੀਓ ਦਿਖਾਉਂਦਾ ਹੈ, ਉਹਨਾਂ ਦੀ ਵੱਡੀ ਦੁਕਾਨ ਹੈ, ਦੁਕਾਨ ਦੇ ਵਿੱਚ ਆ ਕੇ ਦਾਤ ਗਲ ਤੇ ਤੇ ਉਹਦੇ ਥੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਔਰ ਸਾਰੀ ਦੁਕਾਨ ਲੁੱਟ ਲੈ ਗਏ, ਪੈਸਾ ਜੋ ਵੀ ਪਿਆ ਸੀ। ਇਹ ਹਾਲਾਤ ਤਾਂ ਇੱਥੇ ਹੋਏ ਵੇ ਹੈ। ਮੁੱਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ, ਉਹਨਾਂ ਦੀ ਦੁਕਾਨ ਪਰ ਜਾ ਕੇ ਆਓ, ਤੁਹਾਨੂੰ ਪਤਾ ਲੱਗੇਗਾ ਜਲੰਧਰ ਦਾ ਹਾਲ ਕੀ ਹੈ। ਤੁਸੀਂ ਬਾਹਰ ਸ਼ੋਸ਼ਾ ਜਿਹਾ ਕਰਕੇ, ਰੋਡ ਸ਼ੋਅ ਕਰਕੇ ਜਾਂ ਬੜੇ ਪੰਜ ਤਾਰਾ ਹੋਟਲ 'ਚ ਬੈਠ ਕੇ ਮੁੜ ਜਾਣਾ, ਉਹਦੇ ਨਾਲ ਕੀ ਬਣਨਾ? ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ। ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇ ਵੱਜ ਰਹੇ, ਚੈਨੀਆਂ ਖੋਹ ਰਹੀਆਂ। ਰਾਤ ਮੈਂ ਘਰ ਗਿਆ ਕਿਸੇ ਦੇ, ਉਹ ਬੀਬੀ ਦੀ ਇੱਥੇ ਤੇ ਬਾਲੀਆਂ ਲਾਹ ਲੈ ਗਏ ਆ, ਸਮੇਤ ਕੰਨ ਇੱਥੇ ਤੇ ਫਾੜ ਦਿੱਤੇ ਆ। ਇਹ ਹਾਲਾਤ ਜਲੰਧਰ ਦੇ ਹੋਏ ਪਏ ਆ ਤੇ ਮੁੱਖ ਮੰਤਰੀ ਜੀ ਜਲੰਧਰ ਆ ਰਹੇ, ਬਾਹਰ-ਬਾਹਰ ਰੋਡ ਸ਼ੋਅ ਕਰਕੇ ਚਲੇ ਜਾਣਗੇ, ਬੰਦੇ ਬਣਾਉਣਗੇ ਬਾਹਰਲੇ ਇਲਾਕਿਆਂ ਦੇ। ਸਾਡਾ ਤਾਂ ਬੰਦਾ ਉਹਨਾਂ ਜਾ ਕੇ ਰਾਜੀ ਨਹੀਂ।
ਮੈਂ ਕਹਿੰਦਾ ਡਾਕਟਰ ਮਾਲੀ ਜ਼ਿਆਦਾ ਬਿਹਤਰ ਦੱਸ ਸਕਦੇ ਆ, ਬਹੁਤ ਦੇਰ ਦੇ
ਇਹਨਾਂ ਨੂੰ ਦਿੰਦੇ ਆ ਮੌਕਾ।
ਚੰਨੀ ਸਾਹਿਬ, ਪਾਣੀ ਦੇ ਮੁੱਦੇ ਤੇ ਹੀ ਰਾ- ਹਰਿਆਣਾ ਨੇ ਐਸਵਾਈਐਲ
ਡਾਕਟਰ ਮਾਲੀ ਜੀ ਨੂੰ ਕਹਾਂਗਾ ਕਿ ਉਹਨਾਂ ਨੇ ਸਾਡੀ ਪਾਰਟੀ ਨੂੰ ਜੁਆਇਨ ਕੀਤਾ, ਉਹ ਵੀ ਆਪਣੇ ਵਿਚਾਰ ਦੋ ਮਿੰਟ ਦੇ ਲੈਣ ਤਾਂ ਕਿ ਤੁਹਾਨੂੰ ਅਗਲੀ ਗੱਲ ਕਰੀਏ।
ਬਹੁਤ ਬਹੁਤ ਮਾਨਯੋਗ ਪੱਤਰਕਾਰਾਂ ਨੂੰ ਨਮਸਤੇ, ਦੁਆ ਸਲਾਮ। ਸਭ ਤੋਂ ਪਹਿਲਾਂ ਮੈਂ ਨਮਨ ਕਰਦਾ ਅੱਜ ਸੰਤ ਪ੍ਰਦੀਪ ਦਾਸ ਜੀ, ਸਤਿਗੁਰੂ ਰਵਿਦਾਸ ਜੀ ਮਹਾਰਾਜ ਡੇਰਾ ਕਠਾਰ, ਕਿ ਉਹਨਾਂ ਸਦਕਾ ਉਹਨਾਂ ਸਦਕਾ ਇਹ ਜਿਹੜਾ ਅੱਜ ਅਸੀਂ ਕਾਰਜਕ੍ਰਮ ਕੀਤਾ ਹੈ, ਉਹਨਾਂ ਦੀ ਬੜੀ ਪ੍ਰੇਰਨਾ ਸਰੋਤ ਮੇਰੇ ਰਹੇ ਨੇ ਉਹ।
ਆਏ ਨਹੀਂ ਸਰ ਆਵਾਜ਼।
ਉਸ ਤੋਂ ਬਾਅਦ ਮੈਂ ਮਾਨਯੋਗ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਸਤਿਕਾਰ ਕਰਦਾ ਕਿ ਉਹਨਾਂ ਦੀ ਮੋਟੀਵੇਸ਼ਨ ਵੀ ਬਹੁਤ ਸਾਰੀ ਰਹੀ ਹੈ। ਐਲਓਪੀ ਲੀਡਰ ਪੰਜਾਬ ਅਸੈਂਬਲੀ ਦੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਸਭ ਤੋਂ ਵੱਡਾ ਧੰਨਵਾਦ ਜਿਹੜਾ ਮੈਂ ਕਰਨਾ ਚਾਹੁੰਦਾ, ਜਿਹੜੇ ਪਿਛਲੇ ਦੋ ਸਾਲ ਦੇ ਅਸੀਂ ਚਰਚਾ ਵਿੱਚ ਸੀ, ਉੱਧਰ ਦਾ ਸਾਡਾ ਬੜਾ ਪੁਰਾਣਾ ਇਹ ਦੋਸਤਾਨਾ ਹੈ ਸਰਦਾਰ ਪ੍ਰਗਟ ਸਿੰਘ ਜੀ, ਐਮਐਲਏ ਜਲੰਧਰ ਛਾਉਣੀ ਤੋਂ ਆਪਣੇ ਵੀਰ ਨੇ ਤੇ ਬੜੀਆਂ ਚਰਚਾਵਾਂ 'ਚ ਅਸੀਂ ਰਹੇ ਹਾਂ, ਉਹਨਾਂ ਦੀ ਬੜੀ ਪ੍ਰੇਰਨਾ ਹੈ। ਇਸ ਤੋਂ ਬਾਅਦ ਸੁਖਵਿੰਦਰ ਕੋਟਲੀ ਜੀ, ਪੁਰਾਣਾ ਆਦਮਪੁਰ ਤੋਂ ਆਪਣੇ ਐਮਐਲਏ ਸਾਹਿਬ ਨੇ, ਇਹ ਵੀ ਮਾਨਯੋਗਾਂ ਦਾ ਬੜਾ ਇੱਕ ਇੱਕ ਯੋਗਦਾਨ ਮੇਰੀ ਜ਼ਿੰਦਗੀ ਦੇ ਵਿੱਚ ਰਿਹਾ ਹੈ। ਮੇਰੇ ਦੋਸਤ, ਮੇਰੇ ਛੋਟੇ ਵੀਰ ਡਾਕਟਰ ਸੰਜੀਵ ਸ਼ਰਮਾ ਔਰ ਉਹਨਾਂ ਦੇ ਬ੍ਰਦਰ ਸੰਦੀਪ ਸ਼ਰਮਾ ਜੀ, ਉਹਨਾਂ ਦੀ ਬੜੀ ਪ੍ਰੇਰਨਾ ਸਰੋਤ, ਕਿਉਂਕਿ ਚਾਲੀ ਪੰਤਾਲੀ ਸਾਲ ਤੋਂ ਇਕੱਠੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਵੱਡੇ ਵੀਰ ਆਪਣੇ ਗੋਪਾਲ ਕਿਸ਼ਨ ਭਗਤ ਸਾਹਿਬ, ਆਲ ਇੰਡੀਆ ਮੇਘ ਸਭਾ ਦੇ ਪ੍ਰਧਾਨ ਨੇ, ਮੇਰੇ ਪਿਤਾ ਜੀ ਨਾਲ ਵੀ ਕੰਮ ਕੀਤਾ ਹੋਇਆ ਇਹਨਾਂ ਨੇ। ਹੁਣ ਮੈਂ ਉਸ ਟੀਮ ਦਾ ਵੀ ਧੰਨਵਾਦ ਕਰਦਾ ਜਿਹੜੀ ਮੇਰੇ ਨਾਲ ਬੜੀ ਜੁਝਾਰੂਪਨ ਦੇ ਵਿੱਚ ਜਿਨ੍ਹਾਂ ਨੇ ਆਮ ਆਦਮੀ ਪਾਰਟੀ 'ਚ ਕੰਮ ਕੀਤਾ ਸੀ। ਅੱਗੇ ਆ ਜਾਓ ਤੁਸੀਂ ਸਾਰੇ ਜਣੇ ਜਰਾ ਨਾ। ਕੀਮਤੀ ਭਗਤ ਵਾਰਡ ਪ੍ਰਧਾਨ ਆਪਣੇ ਕੀਮਤੀ ਕੇਸਰ ਸਾਹਿਬ, ਉਹਨਾਂ ਦੇ ਨਾਲ ਅਮਿਤ ਭਗਤ, ਵਰੁਣ ਨਈਅਰ, ਉਹਨਾਂ ਦੇ ਨਾਲ ਅੱਗੇ ਆ ਜਾਓ ਆਪਣੇ ਨੰਦ ਕਿਸ਼ੋਰ ਮਾਲੀ ਜੀ, ਅਬ ਤਰਸੇਮ ਬਾਰੀ ਸਾਹਿਬ, ਦਵਿੰਦਰ ਦੇਵ, ਮੋਹਨ ਲਾਲ ਹੈਪੀ, ਸ਼ਸ਼ੀ, ਆਪਣੇ ਸੋਨੂ, ਵਿਪਨ, ਸਾਜਨ, ਮਨੋਜ, ਸਤਨਾਮ ਹੋਜਾ, ਅਮਿਤ ਭਗਤ ਵਾਰਡ ਪ੍ਰਧਾਨ ਸੀ, ਕੀਮਤੀ ਕੇਸਰ ਵੀ ਵਾਰਡ ਪ੍ਰਧਾਨ ਸੀ, Advocate Parampreet Singh legal adviser B J P ਜ਼ਿਲ੍ਹੇ ਤੇ, ਬਿਆਸਦੇਵ ਰਾਣਾ, ਨੰਦ ਕਿਸ਼ੋਰ ਮਾਲੀ ਮੇਰੇ ਬੜੇ ਭਾਈ ਸਾਹਿਬ, ਹਰੀਸ਼ ਸ਼ਰਮਾ, ਚੰਦਰ ਸ਼ੇਖਰ ਸ਼ਰਮਾ ਮੇਰੇ ਕਲਾਸ ਫੈਲੋ ਨਵੇਂ ਸ਼ਹਿਰ ਤੋਂ ਉਚੇਚੇ ਤੌਰ ਤੇ ਆਏ ਆ ਕਿ ਮੈਂ ਅੱਜ ਭਰਾ ਨੂੰ ਜੁਆਇਨ ਕਰਾਉਣ ਦਾ ਮੈਂ ਦੇਖਣਾ ਚਾਹੁੰਦਾ ਵੀ ਕੀ ਕਰਨਾ। ਰਜੇਸ਼ ਦੱਤਾ ਸਾਹਿਬ, ਡਾਕਟਰ ਸੰਜੀਵ ਸ਼ਰਮਾ ਦੀ ਬੜੀ ਵੱਡੀ ਟੀਮ ਹੈ ਜਿਹੜੀ ਸਾਡੀ ਕਾਮਨ ਹੀ ਟੀਮ ਹੈ ਤੀਹ ਚਾਲੀ ਬੰਦਿਆਂ ਦੀ, ਜਿਹੜੀ ਬਹੁਤ ਜੁਝਾਰੂ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਖਾਸ ਤੌਰ ਡਾਕਟਰ ਦਾਈਆ ਸਾਹਿਬ, ਐਸ ਪੀ ਰਜਿੰਦਰ ਸਿੰਘ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਰਜਿੰਦਰ ਬੇਰੀ ਸਾਹਿਬ, ਜਿਹਨਾਂ ਨਾਲ ਮਿਲਦੇ ਤਾਂ ਰਹੀਦਾ, ਬੜਾ ਸਤਿਕਾਰ ਹੈ। ਮੇਰੇ ਮੇਰੇ ਕਜ਼ਨ ਦੇ ਬ੍ਰਦਰ ਦੇ ਲੰਗੋਟੀਏ ਯਾਰ ਨੇ, ਇਹ ਬੜੀ ਸਾਂਝ ਹੈ ਸਾਡੀ ਪਰਿਵਾਰਿਕ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਹੋਰ ਸਮੁੱਚੇ ਵਲੰਟੀਅਰ ਹਜ਼ਾਰਾਂ ਦੇ ਵਿੱਚ ਜਿਹੜੇ ਮੇਰੇ ਨਾਲ ਜੁੜੇ ਹੋਏ ਸੀਗੇ ਮੇਰੇ ਰਾਜਨੀਤਿਕ ਯਾਤਰਾ ਦੇ ਵਿੱਚ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ, ਆਪਣੇ ਕੋਰ ਕਮੇਟੀ ਦਾ, ਸਾਥੀਆਂ ਦਾ, ਔਰ ਖਾਸ ਕਰਕੇ ਮਾਨਯੋਗ ਸਤਿਕਾਰਿਤ ਰੀੜ੍ਹ ਦੀ ਹੱਡੀ ਜਿਹੜੇ ਵਲੰਟੀਅਰਸ ਨੇ, ਜਿਹੜੇ ਮੇਰੇ ਨਾਲ ਉੱਥੇ ਰਹੇ ਨੇ ਔਰ ਮੇਰੇ ਨਾਲ ਅੱਜ ਤੋਂ ਕਾਂਗਰਸ ਦੀ ਰਾਜਨੀਤਿਕ ਜਿਹੜੀ ਪਾਰਟੀ ਦੇ ਵਿੱਚ ਯਾਤਰਾ 'ਚ ਸ਼ਾਮਲ ਹੋਏ ਨੇ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਦਿੱਤਾ ਔਰ ਸ਼ਾਇਦ ਮੈਂ ਇਸ ਤੇ ਕਾਬਿਲ ਨਹੀਂ ਹੈ ਕਿ ਜਿੰਨਾ ਮਾਨ ਸਨਮਾਨ ਸਮਾਜ ਨੇ ਮੈਨੂੰ ਦਿੱਤਾ ਹੈ। ਇੱਕ ਬੋਲ ਮੈਂ ਬੋਲਦਾ ਤੇ ਉਹਦੇ ਕਿੰਨੇ ਅੱਧੇ ਘੰਟੇ 'ਚ ਬਾਹਠ ਸੌ ਲਾਈਕਸ ਹੋ ਜਾਂਦੇ ਕਈ ਵਾਰੀ, ਤੇ ਉਹ ਮੈਨੂੰ ਦੱਸਦੇ ਸੋਸ਼ਲ ਮੀਡੀਆ ਵਾਲੇ ਮੇਰੇ ਸਾਥੀ ਕਿ ਡਾਕਟਰ ਸਾਹਿਬ ਆ ਦੇਖੋ ਤੁਸੀਂ ਚਾਰ ਗੱਲਾਂ ਕਹੀਆਂ ਨੇ ਤੇ ਕਿੱਥੇ ਪਹੁੰਚ ਗਈਆਂ ਇਹ ਵਾਲੀਆਂ। ਮੈਂ ਸਭਨਾਂ ਨੂੰ ਨਮਨ ਕਰਦਾ ਔਰ ਬੜੇ ਹੰਬਲ ਤਰੀਕੇ ਦੇ ਨਾਲ ਮੈਂ ਜੀਵਨ ਯਾਪਨ ਹੈ। ਸਾਡਾ ਇੱਕ ਸਮਾਜਿਕ ਪਰਿਵਾਰ ਹੈ। ਸਵਰਗਵਾਸੀ ਕਰਮਚੰਦ ਮਾਲੀ ਸਾਹਿਬ ਮੇਰੇ ਪਿਤਾ ਜੀ ਬਹੁਤ ਵੱਡੇ ਸਮਾਜ ਸੇਵੀ ਨੇ, ਉਹਨਾਂ ਦੇ ਰਹੇ ਨੇ, ਪੰਦਰਾਂ ਅਠਾਰਾਂ ਸਾਲ ਪਹਿਲਾਂ ਇੰਤਕਾਲ ਹੋ ਗਿਆ। ਬੜਾ ਵੱਡਾ ਰਾਜਨੀਤਿਕ ਕਰੀਅਰ ਹੈ ਉਹਨਾਂ ਦਾ ਔਰ ਪੰਜਾਬ ਨਹੀਂ ਪੰਜਾਬ ਤੋਂ ਬਾਹਰ ਵੀ ਮਾਲੀ ਸਾਹਿਬ ਦਾ ਦਾ ਬੜਾ ਨਾਮ ਰਿਹਾ ਹੈ। ਪ੍ਰਗਟ ਜੀ ਕਾਫੀ ਸਾਡੇ ਸਮਾਗਮਾਂ 'ਚ ਆਉਂਦੇ ਰਹਿੰਦੇ ਰਹੇ ਨੇ, ਇਹਨਾਂ ਨੂੰ ਸਾਰਾ ਪਤਾ ਹੈ। ਅੱਜ ਤੋਂ ਬਾਅਦ ਮੈਂ ਜਿਹੜੀ ਨਵੀਂ ਰਾਜਨੀਤਿਕ ਯਾਤਰਾ ਸ਼ੁਰੂ ਕੀਤੀ ਹੈ, ਇਹ ਇਨ ਬਿਨ ਮੇਰੀ ਤਾ ਜ਼ਿੰਦਗੀ ਦੇ ਆਖਰੀ ਪੜਾਅ ਤੱਕ ਚੱਲਣੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਲੋਕ ਕਹਿਣਗੇ ਕੱਲ੍ਹ ਨੂੰ, ਪੱਤਰਕਾਰ ਭਾਈਚਾਰੇ ਦੇ ਵੀ ਕਿਸੇ ਦੇ ਮਨ 'ਚ ਹੋਏਗਾ ਕਿ ਡਾਕਟਰ ਸਾਹਿਬ ਨੇ ਪਾਰਟੀ ਬਦਲ ਲਈ ਹੈ। ਮੈਂ ਅੱਜ ਵਾਜ਼ਾ ਕਰ ਦੇਣਾ ਚਾਹੁੰਦਾ ਤੁਹਾਨੂੰ ਕਿ ਮੈਂ ਪਾਰਟੀ ਕੋਈ ਵੀ ਨਹੀਂ ਬਦਲੀ। ਆਮ ਆਦਮੀ ਪਾਰਟੀ ਦੇ ਵਿੱਚ ਪੂਰੀ ਇਮਾਨਦਾਰੀ, ਆਪਣੀ ਕਰੀਅਰ, ਆਪਣੀ ਜਾਨ, ਆਪਣਾ ਆਰਥਿਕ ਧਨ, ਸਾਮ ਦਾਮ ਭੇਦ ਲਾ ਕੇ ਉਹਦੇ ਵਿੱਚ ਮੈਂ ਕੰਮ ਕੀਤਾ ਇਮਾਨਦਾਰੀ ਨਾਲ। ਆਪਾਂ ਸਤਾਰਾਂ ਦੇ ਵਿੱਚ ਇਹਨਾਂ ਨੇ ਚੀਟ ਕੀਤਾ, ਉੱਨੀ ਦੇ ਵਿੱਚ ਮੈਂਬਰ ਪਾਰਲੀਮੈਂਟ ਦੋ ਸਾਲ ਪਹਿਲਾਂ ਮੈਨੂੰ ਕਹਿਤਾ ਤੁਸੀਂ ਲੜਨਾ, ਤੁਸੀਂ ਚਿਹਰੇ ਹੈਗੇ ਹੋ, ਜਸਟਿਸ ਜੋਰਾ ਸਿੰਘ ਨੂੰ ਲੈ ਆਂਦਾ। ਬਾਈ ਦੇ ਵਿੱਚ ਤੁਹਾਨੂੰ ਸਭਨਾਂ ਨੂੰ ਪਤਾ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਉੱਥੇ ਮੇਰਾ ਫਿਰ ਜਿਹੜਾ ਨਾ ਆਤਮ ਬਲ ਟੁੱਟ ਗਿਆ, ਮੇਰੇ ਸਵਾਭਿਮਾਨ ਨੂੰ, ਮੇਰੇ ਮਾਨ ਸਨਮਾਨ ਨੂੰ ਇੰਨੀ ਵੱਡੀ ਚੋਟ ਉਹ ਪਾਰਟੀ ਦੇ ਗਈ। ਕਿਸੇ ਪ੍ਰੋਫੈਸਰ ਨੂੰ ਦੇ ਦਿਓ, ਟੀਚਰ ਨੂੰ ਦੇ ਦਿਓ, ਫਾਈਨੈਂਸ਼ੀਅਲ ਐਕਸਪਰਟ ਨੂੰ ਦੇ ਦਿਓ, ਰਾਈਟਰ ਨੂੰ, ਮੈਨੂੰ ਨਾ ਦਿਓ ਟਿਕਟ। ਮੈਂ ਟਿਕਟਾਂ ਦਾ ਨਹੀਂ ਸੀ ਕਰਕੇ ਗਿਆ, ਮੈਂ ਤਾਂ ਇੱਕ ਸੋਸ਼ਲ ਬੈਕਗ੍ਰਾਉਂਡ ਤੋਂ ਆਉਣਾ। ਮੈਂ ਤੇ ਗਿਆ ਸੀ ਇਹ ਵੱਡਾ ਪਲੇਟਫਾਰਮ ਹੈ, ਇੱਥੇ ਕੋਈ ਸਮਾਜ ਦਾ ਬਹੁਤ ਵੱਡੇ ਪੈਮਾਨੇ ਤੇ ਭਲਾ ਹੋ ਸਕਦਾ, ਮੈਂ ਤਾਂ ਇਸ ਕਰਕੇ ਰਾਜਨੀਤੀ 'ਚ ਆਇਆ ਸੀ। ਪਰ ਟਿਕਟ ਮੈਨੂੰ ਨਾ ਦੇ ਕੇ ਕਿਸੇ ਅੱਛੇ ਹੋਰ ਅਕਸ ਵਾਲੇ ਬੰਦੇ ਨੂੰ ਦੇ ਦਿੰਦੇ, ਮੈਨੂੰ ਰੋਸਾ ਕੋਈ ਨਹੀਂ ਸੀ ਹੋਣਾ। ਦੋ ਚਾਰ ਦਿਨ ਦੀ ਗੁੰਜਾਇਸ਼ ਹੁੰਦੀ, ਖਤਮ ਹੋ ਜਾਂਦੀ ਹੁੰਦੀ। ਪਰ ਉਸ ਬੰਦੇ ਨੂੰ, ਦੜੇ ਸੱਟੇ ਬਾਜ ਨੂੰ, ਕੋਲੋਨਾਈਜ਼ਰ ਨੂੰ, ਜਿਹਨਾਂ ਦੇ ਅੱਠ ਅੱਠ ਐਫ ਆਈ ਆਰਾਂ ਹੋਈਆਂ, ਬੱਚਿਆਂ ਸਮਾਨ ਮੇਰੇ ਮੇਰੇ ਇੱਕ ਪ੍ਰੋਗਰਾਮ ਦੇ ਉੱਤੇ ਪੈਰ ਫੜ ਕੇ ਬਹਿ ਗਿਆ, ਕਹਿੰਦਾ ਤੂੰ ਮੇਰਾ ਪਿਓ ਹੈ।
ਉਹ ਅੱਜ ਵੀ ਮੇਰਾ ਬੱਚਾ। ਮੈਨੂੰ ਜਾਤੀ ਤੌਰ ਤੇ ਸ਼ੀਤਲ ਅੰਗੁਰਾਲ ਦੇ, ਰਿੰਕੂ ਦੇ ਉੱਤੇ ਕੋਈ ਰੰਜ ਨਹੀਂ। ਮੈਂ ਹਮੇਸ਼ਾ ਬੋਲਦਿਆਂ ਕਹਿੰਦਾ ਕਿ ਮੈਨੂੰ ਵਿਅਕਤੀਗਤ, ਮੈਂ ਕਦੇ ਰਾਜਨੀਤਿਕ ਤੌਰ ਤੇ ਨਹੀਂ ਹੁੰਦਾ, ਮੈਨੂੰ ਪਾਰਟੀ ਦੇ ਸਿਧਾਂਤਾਂ ਤੇ ਪਾਲਿਸੀਜ਼ ਉੱਤੇ ਰੰਜ ਹੈ। ਮੈਂ ਫਿਰ ਰੋਸ ਕੱਢਿਆ ਆਪਣਾ ਸਾਰਾ ਉੱਥੇ। ਇਹ ਪਾਰਟੀਆਂ ਚੀਟਰ ਨੇ, ਇਹ ਸੌਫਟ ਫੇਸਿਸ ਅੱਗੇ ਰੱਖ ਕੇ ਆਪਣੀ ਰਾਜਨੀਤੀ ਨੂੰ ਚਮਕਾਉਂਦੀਆਂ। ਮੈਨੂੰ ਡਾਕਟਰ ਧਰਮਵੀਰ ਗਾਂਧੀ ਨੇ, ਮੇਰਾ ਬੜਾ ਪਿਆਰ ਹੈ ਉਹਨਾਂ ਦੇ ਨਾਲ, ਉਹਨਾਂ ਇੱਕ ਗੱਲ ਕਹੀ ਸੀ, ਕਹਿੰਦੇ, ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਕਿ ਮੈਂ ਤਿੰਨ ਮਹੀਨੇ ਚ ਪਹਿਚਾਣ ਗਿਆ ਸੀ ਆਮ ਆਦਮੀ ਪਾਰਟੀ ਨੂੰ, ਤੈਨੂੰ ਛੇ ਸਾਲ ਲੱਗ ਗਏ ਪਹਿਚਾਨਣ ਲੱਗਿਆ। ਤੇ ਮੈਨੂੰ ਅੱਜ ਦੀ ਗੱਲ ਯਾਦ ਆਉਂਦੀ ਵੀ ਮੇਰੇ ਤੋਂ ਬਹੁਤ ਸੀਨੀਅਰ ਨੇ ਉਹ, ਵੀ ਮੈਂ ਉਦੋਂ ਕਿਉਂ ਨਹੀਂ ਗੱਲ ਮੰਨੀ ਉਹਨਾਂ ਦੀ। ਦੂਸਰੀ ਪਾਰੀ ਜਿਹੜੀ ਮੇਰੀ ਛੋਟੀ ਜਿਹੀ ਰਹੀ ਹੈ ਸਾਲ ਕੁ ਦੀ, ਉਹ ਮੈਨੂੰ ਉਹ ਮੈਨੂੰ ਲੱਗਦਾ ਕਿ ਮੈਂ ਚੱਲਿਆ ਤੇ ਚੰਡੀਗੜ੍ਹ ਨੂੰ ਸੀਗਾ, ਪਰ ਸਮਰਾਲੇ ਬੱਸ ਖਰਾਬ ਹੋ ਗਈ, ਜਾ ਕੇ ਜਾਣਾ ਬੰਗਿਆ ਨਵੇਂ ਸ਼ਹਿਰ ਰਸਤੇ ਸੀਗਾ, ਉੱਥੇ ਹੀ ਰਹਿ ਗਿਆ ਮੈਂ। ਉੱਥੇ ਹੀ ਵਾਪਸ ਮੁੜ ਕੇ ਦੂਜੇ ਦਿਨ ਫਿਰ ਚੰਡੀਗੜ੍ਹ ਨੂੰ ਪੈ ਰਿਹਾ। ਸੋ ਕਾਂਗਰਸ ਦੀ ਰਾਜਨੀਤਿਕ ਯਾਤਰਾ ਜਿਹੜੀ ਹੈ ਮੇਰੀ ਅਟਲ ਹੈ, ਅਵਸ਼ ਹੈ, ਆਖਰੀ ਦਮ ਤੱਕ ਹੈ। ਇਸ ਤੋਂ ਬਾਅਦ ਰਾਜਨੀਤੀ ਤੋਂ ਸੰਨਿਆਸ ਦੀ ਮੇਰੇ ਕੋਲ ਆਪਸ਼ਨ ਹੈਗੀ ਇੱਕ, ਉਸ ਤੋਂ ਬਾਅਦ ਕੋਈ ਆਪਸ਼ਨ ਨਹੀਂ ਹੈਗੀ ਮੇਰੇ ਕੋਲ। ਇੱਕ ਤਾਂ ਇਹ ਵਾਜ਼ਿਹ ਹੋ ਜਾਏ ਕਿ ਮੈਂ ਦਲ ਬਦਲੂ ਨਹੀਂ ਹਾਂ। ਮੈਂ ਮੈਂ ਆਮ ਆਦਮੀ ਪਾਰਟੀ ਨਹੀਂ ਚੇਂਜ ਕੀਤੀ, ਆਮ ਪਾਰਟੀ ਨੇ ਮੈਨੂੰ ਛੱਡ ਦਿੱਤਾ ਸੀ ਉਦੋਂ। ਉਹ ਪੰਜ ਟੌਪ ਦੇ ਰਿਵੋਲਟ ਬੰਦੇ ਜਿਨ੍ਹਾਂ ਨੇ ਆਪਣੀ ਗੈਰਤ ਨੂੰ ਇਹਨਾਂ ਇਹਨਾਂ ਨੇ ਵੰਗਾਰਿਆ ਤੇ ਅਸੀਂ ਪ੍ਰੋਟੈਸਟ ਕੀਤਾ, ਉਹ ਪ੍ਰੋਟੈਸਟ ਇਹਨਾਂ ਦੇ ਡਾਈਜੈਸਟ ਨਹੀਂ ਹੋਇਆ। ਉਹ ਪ੍ਰੋਟੈਸਟ ਕਿਉਂਕਿ ਲੋਕਤੰਤਰ ਹੈ ਤੇ ਲੋਕਤੰਤਰ, this is a bureaucratic party. ਇਹਨਾਂ ਦੇ ਜਿੰਨੇ ਆ ਪਾਠਕ ਪੂਠਕ, ਜਿੰਨੇ ਦੁੱਗਲ ਫੁੱਗਲ ਜਿੰਨੇ ਆਏ ਆ ਨਾ, ਇਹ ਸਾਰੇ ਯੂਪੀਐਸਸੀ ਦੇ ਫੇਲਿਅਰ ਕੈਂਡੀਡੇਟਸ ਨੇ ਉੱਥੇ ਦੇ। ਮੈਨੂੰ ਪੁੱਛੋ, ਮੇਰੇ ਘਰ ਸਾਰੇ ਹੀ ਰਹਿੰਦੇ ਆ, ਸਾਰੇ ਇੱਕ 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 ਵੱਡੇ ਤੋਂ ਵੱਡਾ ਲੀਡਰ ਉਹ ਰਹਿ ਕੇ ਗਿਆ, ਮੈਂ ਉਹਨਾਂ ਨੂੰ ਜਾਤੀ ਤੌਰ ਤੇ ਜਾਣਦਾ। ਇਹ ਸਾਰੇ ਯੂਪੀਐਸਸੀ ਸਟੇਟਾਂ ਦੇ ਕੋਈ ਆਪਣੇ ਸਟਾਫ ਸਿਲੈਕਸ਼ਨ ਕਮਿਸ਼ਨ ਦੇ ਫੇਲਿਅਰ ਕੋ ਕਿਤੇ ਉਹ ਜਾ ਕੇ ਪੰਜ ਪੰਜ ਦਸ ਦਸ ਹਜ਼ਾਰ ਤੇ ਇਦਾਂ ਉੱਥੇ ਲੱਗ ਗਿਆ। ਤੇ ਮੈਨੂੰ ਖੇਦ ਨਾਲ ਕਹਿਣੇ ਪੈਂਦਾ ਕਿ ਜਦ ਇਹਨਾਂ ਦੀ ਅਸਲੀਅਤ ਮੇਰੇ ਸਾਹਮਣੇ ਆਈ ਨਾ, ਇੱਕ ਬੰਦਾ ਇਹਨਾਂ ਦਾ ਕੋਈ ਕਾਰਕੁਨ ਜਿਹੜਾ ਇੱਥੇ ਲੱਗਦਾ, ਉਹਦੀ ਬੋਲੀ ਕੀ ਹੁੰਦੀ ਹੈ, ਵੱਡੇ ਵੱਡੇ ਜ਼ਿਮੀਂਦਾਰ, ਜੈਲਦਾਰ, ਐਡੇ ਕਰੋੜਪਤੀਆਂ ਨੇ, ਮੇਰੇ ਅੱਗੇ ਪ੍ਰੋਫੈਸ਼ਨਲ ਬੰਦਿਆਂ ਨੂੰ, ਡਾਕਟਰ ਮਾਲੀ ਬੋਲ ਰਹੇ ਨੇ, ਮੈਂ ਨਈਅਰ ਸੀਐਮ ਹਾਊਸ ਸੇ ਬੋਲ ਰਹਾ ਹੂੰ। ਪਹਿਲਾਂ ਤਾਂ ਜਦੋਂ ਕੋਈ ਇਹ ਕਹਿ ਦਿੰਦਾ ਵੀ ਮੈਂ ਸੀਐਮ ਹਾਊਸ ਸੇ ਬੋਲ ਰਹਾ, ਖੜਾ ਉਹ ਕੰਧ ਦੇ ਪਿੱਛੇ ਹੀ ਹੁੰਦਾ ਹੈ, ਖੜਾ ਉਹ ਬੰਦਾ।
ਮਨੀਕਰਨ ਸਾਹਿਬ ਫਿਰ ਜਿਹੜੇ ਫਿਲੌਰ ਦੇ ਕੁਝ ਨੌਜਵਾਨ ਸੀ, ਫੈਮਿਲੀ ਸੀ ਪਾਰਸ਼ਦ ਦੇ, ਉਹਨਾਂ ਦੇ ਉੱਪਰ ਵੀ ਹਮਲਾ ਹੋਇਆ।
ਔਰ ਉਹਨਾਂ ਦੇ ਵਿੱਚੋਂ ਨਾ ਸਰ ਕੁਝ ਲੋਕ ਜਲੰਧਰ ਦੇ ਸੀ, ਉਹ ਕਹਿੰਦੇ ਮਹਿਲਾ ਵੀ ਜਿਹੜੀ ਹੈ ਮੌਜੂਦ ਸੀਗੀ ਇਸ ਹਮਲੇ ਦੇ ਵਿੱਚ।
ਇਹ
ਹਿਮਾਚਲ 'ਚ ਗੱਡੀ ਭੰਨੀ ਹੈ।
ਇਹ ਰਾਜਨੀਤਿਕ ਹਮਲੇ ਹੈ, ਅਸੀਂ ਇਹਨਾਂ ਦੀ ਭੜਕਾਹਟ ਵਿੱਚ ਨਹੀਂ ਆਣਾ ਤੇ ਅਸੀਂ ਕਿਸੇ ਤਰ੍ਹਾਂ ਦੇ ਆਪਸੀ ਟਕਰਾਅ ਵਿੱਚ ਨਹੀਂ ਪੈਣਾ। ਅਸੀਂ ਸਾਡਾ ਹਿਮਾਚਲ ਦੇ ਨਾਲ ਅੱਜ ਦਾ ਪਿਆਰ ਨਹੀਂ ਹੈ, ਸਦੀਆਂ ਤੋਂ ਹੈ, ਇਕੱਠੇ ਵੀ ਰਹੇ ਹੈ ਤੇ ਇਕੱਠੇ ਵੀ ਹੈ। ਇਸ ਕਰਕੇ ਅਸੀਂ ਇਹਨਾਂ ਦੇ ਜਿਹੜੇ ਬੀਜੇਪੀ ਦੇ ਮਨਸੂਬੇ ਹੈ ਕਿ ਸਾਡੇ 'ਚ ਫਿੱਕ ਪਵੇ, ਸਾਡੇ ਵਪਾਰ ਖਤਮ ਹੋਣ, ਹਿਮਾਚਲ ਦਾ ਵਪਾਰ ਖਤਮ ਕਰਨਾ ਚਾਹੁੰਦੇ।
ਹਿਮਾਚਲ ਵਿੱਚ ਜਦੋਂ ਤੁਸੀਂ ਕਿਸੇ ਦੂਸਰੀ ਸਟੇਟਾਂ ਦੇ ਬੰਦਿਆਂ ਨੂੰ ਰੋਕੋਗੇ ਤਾਂ ਉੱਥੇ ਲੋਕ ਜਾਣਾ ਬੰਦ ਕਰਨਗੇ, ਉਹਦੇ ਨਾਲ ਉੱਥੇ ਦਾ ਵਪਾਰ ਹਿੱਟ ਹੋਏਗਾ। ਤੇ ਇਹ ਸਾਡੇ ਵਾਸਤੇ ਇੱਕ ਅੱਛੀ ਜਗ੍ਹਾ ਹੈ ਹਿਮਾਚਲ ਘੁੰਮਣ ਵਾਸਤੇ। ਇਹ ਸਾਡੇ ਰਿਸ਼ਤਿਆਂ ਨੂੰ ਖਰਾਬ ਕਰਨ ਵਾਲੇ ਅਨਸਰ ਹੈ ਜਿਹੜੇ ਕਿ ਇਸ ਤਰ੍ਹਾਂ ਦੀ ਘਿਨਾਉਣੀਆਂ ਹਰਕਤਾਂ ਕਰਦੇ। ਉੱਥੇ ਦੇ ਮੁੱਖ ਮੰਤਰੀ ਜੀ ਨੂੰ ਮੈਂ ਅਪੀਲ ਕੀਤੀ ਸੀ, ਉਹਨਾਂ ਨੇ ਬੜੇ ਸੰਗੀਨ ਐਕਸ਼ਨ ਜਿਹੜਾ ਕੋਈ ਐਸੀ ਗੱਲ ਕਰਦਾ ਉਹਨਾਂ ਤੇ ਲਏ ਹੈ ਤੇ ਲੈਣਗੇ।
ਪਾਣੀ ਦੇ ਪਾਣੀ ਦੇ ਮੁੱਦੇ ਪਾਣੀ ਦੇ ਮੁੱਦੇ ਤੇ ਹਰਿਆਣੇ ਨੇ ਇੱਕ ਵਾਰੀ ਫੇਰ ਐਸਵਾਈਐਲ ਦਾ ਰਾਗ ਲਾਪਿਆ।
ਭਾਈ ਸਾਹਿਬ ਜੀ, ਸਾਡੇ ਪਾਸ ਪਾਣੀ ਹੈ ਹੀ ਨਹੀਂ, ਦੇਣਾ ਕਿੱਥੇ ਤੇ ਹੈ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਾਡੇ ਦਰਿਆ ਸੁੱਕ ਰਹੇ ਹੈ, ਸਾਡੀਆਂ ਨਦੀਆਂ ਨਾਲਿਆਂ 'ਚ ਪਾਣੀ ਹੈ ਨਹੀਂ, ਸੋ ਪਾਣੀ ਦੇਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਨਾ ਹੀ ਸਾਡੇ ਕੋਲ।
ਸਰ, ਨੀਟ ਦਾ ਐਗਜ਼ਾਮ ਫੇਰ ਤੋਂ ਜਿਹੜਾ
ਦਸ ਮੁੱਦੇ ਰੱਖੇ, ਕਹਿੰਦੇ ਇਹਦੇ ਉੱਤੇ ਅਸੀਂ ਲੜਾਂਗੇ ਤੇ ਇਹ ਵਾਅਦੇ ਪੂਰੇ ਕਰਾਂਗੇ। ਇੱਕ ਪਾਣੀ ਦਾ ਮੁੱਦਾ ਰੱਖਿਆ ਹੋਇਆ ਇਹਨਾਂ ਨੇ ਕਿ ਅਸੀਂ ਪਾਣੀ ਸਾਫ਼ ਦਵਾਂਗੇ, ਉਹ ਇਲਾਕੇ 'ਚ ਪਾਣੀ ਦੀ ਸਮੱਸਿਆ ਹੈਗੀ ਹੈ, ਸੀਵਰੇਜ ਸਿਸਟਮ ਸੁਧਾਰੋਗੇ। ਲੱਗਦਾ ਕਿ ਕੰਮ ਹੋਊਗਾ? ਕੋਈ ਢਾਈ ਸਾਲਾਂ 'ਚ ਇਹ ਚੀਜ਼ਾਂ ਨਹੀਂ
ਇਹਨਾਂ ਨੂੰ ਇਹਨਾਂ ਨੂੰ ਪਹਿਲਾਂ ਇਹੀ ਪੁੱਛ ਲਓ, ਜਿਨ੍ਹਾਂ ਨੇ ਦਸ ਮੁੱਦੇ ਰੱਖੇ, ਇਹਨਾਂ ਨੂੰ ਪੁੱਛ ਲਓ ਪਹਿਲਾਂ ਸਵਾ ਦੋ ਸਾਲ ਕਿਹਨੇ ਰੋਕ ਰੱਖਿਆ ਤੁਹਾਨੂੰ? ਪਹਿਲਾਂ ਸਵਾ ਦੋ ਸਾਲ ਕਿਹਨੇ ਤੁਹਾਨੂੰ ਰੋਕ ਰੱਖਿਆ ਵੀ ਹਾਂ ਵੀ ਜਲੰਧਰ ਦੇ ਵਿੱਚ, ਮੈਂ ਕਹਿੰਦਾ, ਮੈਂ ਓਪਨਲੀ ਕਹਿੰਦਾ, ਜਲੰਧਰ ਦੇ ਵਿੱਚ ਪਿਛਲੇ ਸਵਾ ਦੋ ਸਾਲਾਂ 'ਚ ਜੇ ਇੱਟ ਵੀ ਲੱਗੀ ਹੋਵੇ ਤੇ ਲੋਕਾਂ ਨੂੰ ਵੋਟ ਆਮ ਆਦਮੀ ਪਾਰਟੀ ਨੂੰ ਪਾ ਦੇਣੀ ਚਾਹੀਦੀ ਆ, ਅਦਰਵਾਈਜ਼ ਇਹ ਵੋਟ ਦੇ ਹੱਕਦਾਰ ਨਹੀਂ ਹੈ। ਕਿਉਂਕਿ ਆ ਰਿੰਕੂ ਹੋਵੇ ਚਾਹੇ ਆ ਸ਼ੀਤਲ ਅੰਗੁਰਾਲ ਹੋਵੇ, ਮੈਨੂੰ ਲੱਗਦਾ ਇਹ ਪਤਾ ਨਹੀਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਵੋਟ ਮੰਗਣ ਜਾਂਦੇ ਆ। ਇਹ ਤਾਂ ਐ ਸਮਝਦੇ ਆ ਜਿੱਦਾਂ ਕੋਈ ਫਿਲਮ ਦੇ ਕਿਤੇ ਹੀਰੋ ਹੁੰਦੇ ਆ ਵੀ ਕਦੀ ਉਹ ਫਿਲਮ ਚਲਾ ਲਈ, ਕਦੀ ਉਹ ਫਿਲਮ ਚਲਾ ਲਈ। ਮੈਨੂੰ ਨਹੀਂ ਲੱਗਦਾ, ਕਿਉਂਕਿ ਲੋਕਾਂ ਦੇ ਪ੍ਰਤੀ
ਫਿਲਮ ਚਲਾ ਤਾਂ ਲੈਂਦੇ ਆ ਯਾਰ।
ਸਰ, ਇਹਨਾਂ ਨੇ ਨਸ਼ੇ ਦਾ ਮੁੱਦਾ ਵੀ ਚੱਕਿਆ।
ਇਹਨਾਂ ਨੇ ਤਾਂ ਦੂਸਰੀਆਂ ਫਿਲਮਾਂ ਫੇਲ ਕਰਤੀਆਂ ਸਾਰੀਆਂ।
ਕਹਿੰਦੇ ਨਸ਼ੇ ਦਾ ਮੁੱਦਾ ਵੀ ਭਰਮਾ- ਨਸ਼ੇ ਦੀ ਭਰਮਾਰ ਹੈ ਵੈਸਟ ਏਰੀਆ 'ਚ। ਕੱਲ ਇਹਨਾਂ ਨੇ ਨਸ਼ੇ ਦਾ ਮੁੱਦਾ ਵੀ ਚੁੱਕਿਆ।
ਤੇ ਰਿੰਕੂ ਨੂੰ ਇਹ ਪੁੱਛ ਲੈਣਾ ਸੀ ਵੀ ਭਾਈ ਪਹਿਲਾਂ ਤੂੰ ਪੰਜ ਸਾਲ ਐਮਐਲਏ ਰਿਹਾ, ਹੁਣ ਨੌ ਦਸ ਮਹੀਨੇ ਐਮਪੀ ਵੀ ਰਹਿ ਲਿਆ, ਤੈਨੂੰ ਕਿਸੇ ਨੇ ਰੋਕਿਆ ਸੀਗਾ ਨਸ਼ਾ ਬੰਦ ਕਰਾਉਣ ਤੋਂ? ਇਹਨਾਂ ਦੇ ਸਵਾ ਦੋ ਸਾਲ ਹੋ ਗਏ, ਇਹਨਾਂ ਦਾ ਭਗਵੰਤ ਮਾਨ, ਇਹਨਾਂ ਦਾ ਕੇਜਰੀਵਾਲ ਕਹਿੰਦਾ ਸੀ ਵੀ ਮੈਂ ਤਾਂ ਚੌਂ ਮਹੀਨਿਆਂ 'ਚ ਕਰ ਦੂੰ ਬੰਦ। ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਰੋਕਦਾ ਕੌਣ ਸੀਗਾ। ਹੁਣ ਜਦੋਂ ਨਵੀਂ ਇਲੈਕਸ਼ਨ ਆ ਗਈ ਤੇ ਫਿਰ ਉਹਦੇ 'ਚ ਕਹਿੰਦੇ ਅਸੀਂ ਬੰਦ ਕਰਾਵਾਂਗੇ। ਇਹਨਾਂ ਕੋਲ ਬੰਦ ਬੰਦ ਨਹੀਂ ਹੋਣਾ, ਨਾ ਇਹਨਾਂ ਕੋਲ ਕੋਈ ਇਦਾਂ ਦਾ ਵਿਜ਼ਨ ਆ, ਨਾ ਇਦਾਂ ਦੀ ਇਹਨਾਂ ਦੀ ਸੋਚ ਆ।
ਚੰਨੀ ਸਾਹਿਬ, ਨੀਟ ਦਾ ਐਗਜ਼ਾਮ ਫੇਰ ਚੇਂਜ ਕਰ
ਮੈਂ ਤੁਹਾਨੂੰ ਦੱਸਾਂ, ਇਹ ਨਸ਼ਾ ਨਾ ਤਾਂ ਰਿੰਕੂ ਨੇ ਅੱਗੇ ਕਿਸੇ ਨੂੰ ਰੋਕਿਆ, ਨਾ ਰਿੰਕੂ ਨੂੰ ਰੋਕਿਆ ਸਰਕਾਰ ਨੇ ਕਿਉਂਕਿ ਦਸ ਮਹੀਨੇ, ਤੇ ਨਾ ਹੀ ਸ਼ੀਤਲ ਅੰਗੁਰਾਲ ਨੂੰ ਰੋਕਿਆ। ਇਹਨਾਂ ਨੇ ਫੈਲਾਇਆ ਨਸ਼ਾ ਇੱਥੇ, ਇਹ ਜ਼ਿੰਮੇਵਾਰ ਹੈ ਇੱਥੇ ਨਸ਼ਾ ਫੈਲਣ ਦੇ, ਤੇ ਅੱਜ ਵੀ ਫੈਲਾ ਰਹੇ ਹੈ। ਅੱਜ ਵੀ ਇੱਥੇ ਨਸ਼ਾ ਵਿਕ ਰਿਹਾ ਹੈ, ਅਸੀਂ ਸੰਘਰਸ਼ ਕਰ ਰਹੇ ਹਾਂ ਉਸ ਦੇ ਖਿਲਾਫ, ਤੇ ਆਉਣ ਵਾਲੇ ਦਿਨਾਂ 'ਚ ਨਸ਼ਾ ਅਸੀਂ ਰੋਕਾਂਗੇ। ਇਹ ਲੜਾਈ ਅਸੀਂ ਲੜਨੀ ਹੈ, ਇਹ ਲੜ ਕੇ ਇੱਥੇ ਜਲੰਧਰ 'ਚੋਂ ਨਸ਼ਾ ਵੀ ਕੱਢਾਂਗੇ। ਜਿਹੜੇ ਇਹ ਸਨੈਚਿੰਗ ਹੋ ਰਹੀਆਂ, ਜਿਹੜੇ ਡਾਕੇ ਵੱਜ ਰਹੇ, ਇਹ ਵੀ ਮਸਲਾ ਅਸੀਂ ਹੱਲ ਕਰਨਾ, ਇਹਨੂੰ ਤਕੜੇ ਹੋ ਕੇ ਕਰਾਂਗੇ।
ਲਾਸਟ ਸਵਾਲ, ਨੀਟ ਦਾ ਨੀਟ ਦਾ ਐਗਜ਼ਾਮ
ਨੀਟ ਦੇ ਐਗਜ਼ਾਮ ਨੂੰ ਕਿਵੇਂ ਦੇਖਦੇ ਹੋ ਦੁਬਾਰਾ?
ਆਪਾਂ
ਹਾਂਜੀ।
ਹਾਂਜੀ ਸਰ।
ਜੀ ਸਰ।
ਹਲਕਾ ਜਲੰਧਰ ਵੈਸਟ ਦੀ ਅਸੈਂਬਲੀ ਦੀ ਚੋਣ ਚੱਲ ਰਹੀ ਹੈ।
ਅੱਜ ਸਾਨੂੰ ਕਾਂਗਰਸ ਪਾਰਟੀ ਨੂੰ ਵੱਡਾ ਭਾਰੀ ਹੁੰਗਾਰਾ ਮਿਲ ਰਿਹਾ ਹੈ। ਸਾਡੇ ਪਰਿਵਾਰ 'ਚ ਬਹੁਤ ਹੀ ਇੰਪੋਰਟੈਂਟ ਲੀਡਰਾਂ ਦਾ ਵਾਧਾ ਹੋ ਰਿਹਾ ਹੈ ਤੇ ਬਹੁਤ ਹੀ ਵਧੀਆ ਇਨਸਾਨ ਤੇ ਲੀਡਰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੈ। ਸੋ ਮੈਂ ਸਵਾਗਤ ਕਰਦਾ ਸ਼੍ਰੀ ਸ਼ਿਵ ਦਿਆਲ ਭਗਤ ਜੀ, ਡਾਕਟਰ ਸਾਹਿਬ, ਜਿਹੜੇ ਕਿ ਰਿਟਾਇਰਡ ਐਸਐਮਓ ਵੀ ਹੈ ਤੇ ਪਿਛਲੇ ਲੰਮੇ ਸਮੇਂ ਤੋਂ ਇਹ ਲਗਭਗ ਫਾਊਂਡਰ ਮੈਂਬਰ ਹੈ ਆਮ ਆਦਮੀ ਪਾਰਟੀ ਦੇ। ਉਸ ਤੋਂ ਬਾਅਦ ਇਹ ਕੁਝ ਦੇਰ ਭਾਵੇਂ ਬੀਜੇਪੀ 'ਚ ਗਏ, ਲੇਕਿਨ ਗਏ ਨਹੀਂ। ਸੋ ਅੱਜ ਕਾਂਗਰਸ ਪਾਰਟੀ ਦੇ ਵਿੱਚ ਆਪਣੇ ਬਹੁਤ ਹੀ ਸਾਥੀਆਂ ਦੇ ਨਾਲ ਜੁਆਇਨ ਕਰ ਰਹੇ, ਜਿਨ੍ਹਾਂ ਵਿੱਚ ਸ਼੍ਰੀ ਤਰਸੇਮ ਬਾਰੀ ਜੀ, ਦਵਿੰਦਰ ਦੇਵ ਜੀ, ਮੋਹਨ ਲਾਲ ਜੀ, ਸ਼ਸ਼ੀ ਸੋਨੂ ਜੀ, ਵਿਪਨ, ਸਾਜਨ, ਮਨੋਜ, ਸਤਨਾਮ ਅਹੂਜਾ, ਅਮਿਤ ਭਗਤ ਜੀ, ਜਿਹੜੇ ਕਿ ਵਾਰਡ ਦੇ ਵੀ ਪ੍ਰਧਾਨ ਹੈ ਵੈਸਟ ਹਲਕੇ ਦੇ ਵਿੱਚ, ਕੀਮਤੀ ਕੇਸਰ ਜੀ, ਇਹ ਵੀ ਵਾਰਡ ਪ੍ਰਧਾਨ ਹੈ, ਡਾਕਟਰ ਵਰੁਣ ਜੀ, ਇਹ ਵੀ ਵਾਰਡ ਪ੍ਰਧਾਨ ਹੈ, ਐਡਵੋਕੇਟ ਪਰਮਪ੍ਰੀਤ ਸਿੰਘ ਜੀ, ਜਿਹੜੇ ਕਿ ਲੀਡਰ ਲੀਗਲ ਐਡਵਾਈਜ਼ਰ ਹੈ ਬੀਜੇਪੀ ਦੇ, ਵਿਆਸ ਦੇਵ ਰਾਣਾ ਜੀ, ਨੰਦ ਕਿਸ਼ੋਰ ਮਾਲੀ ਜੀ ਤੇ ਹਰੀਸ਼ ਸ਼ਰਮਾ ਜੀ ਤੇ ਸ਼ੇਖਰ ਸ਼ਰਮਾ ਜੀ, ਰਵੀ ਚੋਪੜਾ ਜੀ, ਜਿਹੜੇ ਕਿ ਨਵੇਂ ਸ਼ਹਿਰ ਤੋਂ ਖਾਸ ਤੌਰ ਤੇ ਬੀਜੇਪੀ ਦੇ ਲੀਡਰ ਇੱਥੇ ਜੁਆਇਨ ਕਰਨ ਆਏ।
ਰਵੀ ਚੋਪੜਾ, ਵਾਰਡ ਪ੍ਰਧਾਨ, ਲੀਗਲ ਐਡਵਾਈਜ਼ਰ ਬਿਆਸ ਤੋਂ, ਚੰਦਰ ਸ਼ੇਖਰ ਨਵੇਂ ਸ਼ਹਿਰ।
ਬਾਕੀ ਸਾਰੇ ਲੀਡਰ ਸਾਹਿਬਾਨ ਸਾਡੇ ਜਲੰਧਰ ਦੇ ਹੈ, ਜ਼ਿਆਦਾਤਰ ਜਲੰਧਰ ਵੈਸਟ ਦੇ ਹੈ। ਸੋ ਮੈਂ ਸ਼ਿਵ ਦਿਆਲ ਮਾਲੀ ਜੀ, ਜਿਹੜੇ ਕਿ ਬਹੁਤ ਹੀ ਹੋਣਹਾਰ ਲੀਡਰ ਹੈ, ਜਿਨ੍ਹਾਂ ਦੇ ਨਾਲ ਸਾਨੂੰ ਵੱਡਾ ਭਾਰੀ ਸਾਡੀ ਚੋਣ ਨੂੰ ਹੁੰਗਾਰਾ ਮਿਲਿਆ, ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਸਾਨੂੰ ਇਸ ਦੇ ਨਾਲ ਬੜਾ ਬਲ ਮਿਲਿਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਉਸ ਸਮੇਂ ਜਦ ਸਾਨੂੰ ਅਜਿਹੇ ਲੀਡਰਾਂ ਦੀ ਲੋੜ ਹੈ, ਇਹ ਸਾਨੂੰ ਅੱਜ ਜੁਆਇਨ ਕਰਕੇ ਪਾਰਟੀ ਨੂੰ ਹੁੰਗਾਰਾ ਦੇ ਰਹੇ। ਮੈਂ ਨਾਲ ਨਾਲ ਧੰਨਵਾਦੀ ਹਾਂ ਸਰਦਾਰ ਪ੍ਰਗਟ ਸਿੰਘ ਜੀ ਤੇ ਰਜਿੰਦਰ ਬੇਰੀ ਜੀ ਤੇ ਹੋਰ ਸਾਰੇ ਆਪਣੇ ਲੀਡਰ ਸਾਹਿਬਾਨ ਦਾ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ, ਜਿਨ੍ਹਾਂ ਨੇ ਮੋਟੀਵੇਸ਼ਨ ਸਦਕਾ ਅੱਜ ਸ਼ਿਵਦਿਆਲ ਮਾਲੀ ਜੀ ਸਾਨੂੰ ਜੁਆਇਨ ਕਰ ਰਹੇ। ਹੋਰ ਤੁਸੀਂ ਕੋਈ ਗੱਲ ਕਰਨੀ ਹੈ ਤਾਂ?
ਸਰ, ਮੁੱਖ ਮੰਤਰੀ ਭਗਵੰਤ ਮਾਨ ਅੱਜ ਜਲੰਧਰ ਦੌਰੇ ਤੇ ਨੇ, ਕਿਵੇਂ ਦੇਖਦੇ ਹੋ?
ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ, ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ। ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜੇ।
ਕੱਲ ਇਹਨਾਂ ਨੇ ਇੱਕ ਸਲੋਗਨ ਦਿੱਤਾ, ਕਹਿੰਦੇ ਆਪ ਦੀ ਸਰਕਾਰ ਆਪ ਦਾ ਐਮਐਲਏ।
ਚੰਨੀ ਜੀ, ਉਹ ਤਾਂ ਕਹਿੰਦੇ ਪਏ ਨੇ ਕਿ ਅਸੀਂ ਜਲੰਧਰ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਉਹ ਜਲੰਧਰ ਦਾ ਕਾਰਜਕਾਲ ਜਿਹੜਾ ਹੈ ਉਹ ਸਾਂਭਾਂਗੇ। ਮਾਝਾ ਤੇ ਦੁਆਬਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਮਿਲੇਗਾ ਜਦੋਂ ਚਰਨਜੀਤ ਜਦੋਂ ਸੀਐਮ ਇੱਥੇ ਜਲੰਧਰ ਰਹਿਣਗੇ।
ਉਹ ਭਾਈ, ਜੇ ਕੁਰਸੀ ਬਚੇਗੀ ਤਾਂ ਭਗਵੰਤ ਮਾਨ ਜਲੰਧਰ ਕੁਝ ਕਰ ਸਕੇਗਾ। ਕੁਰਸੀ ਤਾਂ ਬਚਾਵੇ ਆਪਣੀ।
ਕੁਰਸੀ ਨੂੰ ਖਤਰਾ ਬਣਿਆ ਹੋਇਆ ਹੈ।
ਸਰ, ਕੱਲ ਸਲੋਗਨ ਦਿੱਤਾ, ਕਹਿੰਦੇ ਆਪ ਦਾ ਐਮਐਲਏ ਆਪ ਦੀ ਸਰਕਾਰ, ਯਾਨੀ ਸਾਫ਼ ਤੌਰ ਤੇ ਕਹਿ ਰਹੇ ਜੇ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ।
ਔਰ ਮਹਿੰਦਰ ਭਗਤ ਇਹ ਗੱਲ ਆਪਣੇ ਮੂੰਹੋਂ ਵੀ ਕਹਿੰਦੇ ਨੇ।
ਇਹ ਮਹਿੰਦਰ ਭਗਤ ਉਹਨਾਂ ਨੇ ਵੀ ਕਿਹਾ ਕਿ ਜੇ ਆਪ ਦਾ ਐਮਐਲਏ ਬੋਇਆ ਤਾਂ ਆਏਗਾ ਤਾਂ ਹੀ ਜਲੰਧਰ ਵੈਸਟ ਦਾ ਕੰਮ ਹੋ ਸਕੇਗਾ।
ਮਹਿੰਦਰ ਭਗਤ ਜੀ ਹੋਮੋਪੈਥਿਕ ਦੀ ਗੋਲੀ ਹੈ, ਨਾ ਖਾਏ ਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ। ਉਹ ਜੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ। ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ, ਗਰਾਸ ਰੂਟ ਤੇ ਐਮਸੀ ਰਹੀ ਹੈ, ਡਿਪਟੀ ਮੇ ਸੀਨੀਅਰ ਮੇਅਰ ਰਹੀ ਹੈ, ਸੀਨੀਅਰ ਡਿਪਟੀ ਮੇਅਰ ਮੇਅਰ ਉਹ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ। ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ, ਇਹ ਜਾ ਰਹੀ ਹੈ, ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ, ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ 'ਚ ਜਾਂ ਕੁਝ ਇੱਕ ਦੋ ਮਹੀਨੇ ਦੇ ਵਿੱਚ ਇਹ ਫਾਈਨਲ ਹੋ ਹੋ ਜਾਣਾ।
ਸਰ ਨਹੀਂ ਪਰ ਇਹ ਸਰ ਨਹੀਂ ਪਰ ਇਹ ਗੱਲ ਕਹਿਣੀ ਕਿ ਆਪ ਦਾ ਐਮਐਲਏ ਹੋਏਗਾ ਫੇਰ ਹੀ ਜਲੰਧਰ ਵੈਸਟ ਦਾ ਕੰਮ ਹੋਏਗਾ, ਇਹ ਆਪਣੀ ਗੱਲ ਕਿਵੇਂ ਦੇਖਦੇ?
ਯਾਰ ਇਹਨਾਂ ਦਾ ਗੁਮਾਨ ਬੋਲਦਾ ਹੈ, ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਹੈ। ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਤੀਰ ਸ਼ੀਤਲ ਅੰਗੁਰਾਲ ਬਣਾ ਕੇ ਕਿਆ ਖੱਟ ਲਿਆ, ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕਿਆ ਖੱਟ ਲਿਆ। ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿਆ ਇਹਨਾਂ ਨੂੰ ਬਖਸ਼ਿਸ਼ ਹੈ, ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦੇਵੇ ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ। ਹੁਣ ਆ ਜਿਹੜਾ ਦੂਸਰਾ ਬੇਰੀ ਸਾਹਿਬ ਦੇ ਖਿਲਾਫ ਜਿੱਤਿਆ ਵਾ, ਕਿਆ ਨਾਮ ਆ ਉਹਦਾ, ਰਮਨ ਅਰੋੜੇ ਦਾ ਕੁਝ ਪਤਾ ਨਹੀਂ, ਉਹਦਾ ਵੀ ਹੋ ਗਿਆ ਹਿਸਾਬ ਕਿਤਾਬ ਜਾ। ਇਹ ਸਾਰੇ ਜਾ ਰਹੇ, ਜੇ ਇਹਨੂੰ ਬਣਾ ਵੀ ਲਿਆ ਇਹਨੇ ਟਿਕਣਾ ਨਹੀਂ। ਇਹਨੂੰ ਤਾਂ ਆਦਤ ਹੈ, ਜਿਹੜਾ ਇੱਕ ਘਰ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ। ਇਹ ਪਹਿਲਾਂ ਹੀ ਬੀਜੇਪੀ ਚੋਂ ਆਇਆ, ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਬੀਜੇਪੀ ਨਾ ਛੱਡ, ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ, ਆਪਣੇ ਟੱਬਰ ਨੂੰ ਬੀਜੇਪੀ ਨੇ ਪਾਲਿਆ ਤੇ ਉਹਨੂੰ ਛੱਡਿਆ ਆ। ਇਹ ਆਮ ਆਦਮੀ ਦਾ ਕੀ ਲੱਗਦਾ ਬੰਦਾ? ਦਲ ਬਦਲੂ ਬੰਦਾ ਜਿਹੜਾ, ਉਹਦਾ ਕੋਈ ਵਿਸ਼ਵਾਸ ਨਹੀਂ, ਉਹ ਕਦ ਦਲ ਬਦਲੂ ਹੋ ਜਾਵੇ। ਇਹਨੂੰ ਆਦਤ ਪੈ ਚੁੱਕੀ ਹੈ। ਜਿਹੜੇ ਮਹਿੰਦਰ ਭਗਤ ਜੀ ਹੈ, ਇਹ ਕਦੇ ਵੀ ਬਦਲ ਸਕਦਾ, ਇਸ ਕਰਕੇ ਇਹਨੂੰ ਬਣਾ ਕੇ ਕੋਈ ਫਾਇਦਾ ਹੀ ਨਹੀਂ ਹੈ।
ਸਰ, ਸੀਐਮ ਹਰਿਆਣਾ ਦਾ ਬਿਆਨ ਆਇਆ, ਕਹਿੰਦੇ ਦਿੱਲੀ 'ਚ ਜਿਹੜੀ ਪਾਣੀ ਦੀ ਘਾਟ ਹੋਈ ਹੈ, ਪੰਜਾਬ ਉਹਦਾ ਕਾਰਨ ਹੈ।
ਯਾਰ ਪੰਜਾਬ 'ਚ ਪਾਣੀ ਨਹੀਂ ਮਿਲਦਾ, ਪੰਜਾਬ ਪੰਜਾਬ ਦੀ ਹਾਲਤ ਦੇਖੋ ਤੁਸੀਂ, ਵੈਸਟ ਵਿੱਚ ਚਲੇ ਜਾਓ ਗੰਦਾ ਪਾਣੀ।